ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਤੇਰਾ Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਆਪਾਂ ਬਹੁਤ ਵਧੀਆ। ਤੇ ਅੱਜ ਆਪਾਂ state salwar ਦੀ cutting ਕਰਾਂਗੇ। ਇਹ ਨਾ ਪਲਾਜੋ ਹੈ ਤੇ ਨਾ ਹੀ ਇਹ ਸਲਵਾਰ ਹੈ, ਆਪਾਂ ਉਸ ਤਰ੍ਹਾਂ ਕਟਿੰਗ ਕਰਾਂਗੇ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਮੇਰੇ ਕੋਲ ਤਿੰਨ ਮੀਟਰ ਕਾਟਨ ਦਾ ਕੱਪੜਾ ਹੈ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਪਹਿਲਾਂ ਕੱਪੜੇ ਨੂੰ ਖੋਲ ਲੈਣਾ ਤੇ ਫਿਰ ਆਪਾਂ ਜਿੱਦਾਂ ਕਟਿੰਗ ਕਰਨੀ ਹੈ ਉਦਾਂ ਇਹਨੂੰ ਵਿਛਾ ਲੈਣਾ ਕੱਪੜੇ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਐਦਾਂ ਕਰਕੇ ਆ ਦੇਖੋ, ਵਰ ਤੋਂ ਆਪਾਂ ਇਹਨੂੰ ਫੋਲਡ ਕਰ ਦੇਣਾ, ਠੀਕ ਹੈ ਜੀ। ਤੇ ਪੂਰਾ ਆਪਾਂ ਪੂਰਾ ਵਾਰ ਦਾ ਫੋਲਡ ਕਰਨਾ, ਜਿੰਨਾ ਵੀ ਕੱਪੜਾ ਹੈਗਾ ਤੇ ਜਿੰਨੀ ਸਾਨੂੰ ਲੰਬਾਈ ਚਾਹੀਦੀ ਹੈ ਤੇ ਓਨੀ ਆਪਾਂ ਕਟਿੰਗ ਕਰਾਂਗੇ ਤੇ ਬਾਕੀ ਆਪਾਂ ਸਾਂਝਾ ਕੱਪੜਾ ਉਤਾਰ ਲੈਣਾ, ਠੀਕ ਹੈ ਜੀ। ਤੇ ਆਪਾਂ ਲੰਬਾਈ ਲੈ ਕੇ ਇਹਨੂੰ ਬਰਾਬਰ ਕਰਕੇ ਤੇ ਕਟਿੰਗ ਕਰਾਂਗੇ ਤੇ ਇਦਾਂ ਆਪਾਂ ਸਾਰਾ ਫੋਲਡ ਕਰ ਲੈਣਾ। ਤੇ ਪਲੀਜ਼ ਕਮੈਂਟ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਐਦਾਂ ਕਰਕੇ ਆ ਦੇਖੋ, ਐਦਾਂ ਆਪਾਂ ਫੋਲਡ ਕਰ ਦੇਣਾ। ਤੇ ਸਭ ਤੋਂ ਪਹਿਲਾਂ ਆਪਾਂ ਕਾਨ ਕੱਢਾਂਗੇ, ਤੁਹਾਨੂੰ ਦਿਖਾਈ ਦੇ ਰਹੀ ਹੋਏਗੀ ਇਹਦੇ ਵਿੱਚ ਕਾਨ ਹੈ। ਆ ਦੇਖੋ, ਇੱਕ ਸਾਈਡ ਨੂੰ ਕੱਪੜਾ ਜਾ ਰਿਹਾ। ਜਿੱਦਾਂ ਆਪਾਂ ਇਦਾਂ ਕਰਕੇ ਫੋਲਡ ਕਰਦੇ ਤਾਂ ਸਾਨੂੰ ਕਾਨ ਦਾ ਵੀ ਪਤਾ ਲੱਗ ਜਾਂਦਾ। ਜਦੋਂ ਆਪਾਂ ਇਦਾਂ ਕਰਕੇ ਕੱਪੜਾ ਫੋਲਡ ਕਰਾਂਗੇ ਤੇ ਜੇ ਵਿੱਚ ਵਲ ਪੈਣਗੇ ਤੇ ਸਮਝ ਲਓ ਕਾਨ ਹੈ, ਤੇ ਜਿੱਧਰ ਨੂੰ ਸਹੀ ਹੈ ਕੱਪੜਾ ਆਪਾਂ ਉਧਰ ਨੂੰ ਇਹਨੂੰ ਫੋਲਡ ਕਰ ਲੈਣਾ, ਸੈੱਟ ਕਰ ਲੈਣਾ, ਠੀਕ ਹੈ ਜੀ। ਤੇ ਬਾਕੀ ਆਪਾਂ ਆ ਦੇਖੋ ਇਦਾਂ ਕਰਕੇ ਇਹਨੂੰ ਫੰਡ ਕੇ ਇਹਦੀ ਕਾਨ ਕੱਢਾਂਗੇ ਇੱਕ ਸਾਈਡ ਨੂੰ ਜਿੱਧਰ ਵੀ ਹੈਗੀ ਆ। ਤੇ ਆ ਦੇਖੋ ਇਦਾਂ ਕਰਕੇ ਆ ਦੇਖੋ ਸਾਰਾ ਕੱਪੜਾ ਚੱਜ ਨਾਲ ਵਿਛਾ ਲੈਣਾ ਸਹੀ ਤਰ੍ਹਾਂ। ਤੇ ਆ ਦੇਖੋ ਇੱਧਰ ਵੀ ਥੋੜੀ ਜਿਹੀ ਕਾਨ ਹੈਗੀ ਆ, ਇੱਧਰੋਂ ਵੀ ਆਪਾਂ ਆ ਦੇਖੋ ਵੱਧ ਘੱਟ ਕੱਪੜਾ ਤੇ ਆਪਾਂ ਇਹਨੂੰ ਬਰਾਬਰ ਕਰ ਲਾਂਗੇ, ਇਹਦੀ ਕਾਨ ਕਟਿੰਗ ਕਰ ਦਾਂਗੇ। ਇਦਾਂ ਕਰਕੇ ਆਪਾਂ ਕਿਸੇ ਵੀ ਸ਼ਰਟ ਦੇ ਜਾਂ ਸਲਵਾਰ ਤੇ ਜਾਂ ਪਲਾਜੋ ਦੀ ਆਪਾਂ ਇਸ ਤਰ੍ਹਾਂ ਪਹਿਲਾਂ ਤੈਅ ਲਗਾ ਲੈਣੀ ਆ, ਫਿਰ ਇਹਦੀ ਕਟਿੰਗ, ਇਹਦੀ ਕਾਨ ਕੱਢ ਲੈਣੀ ਆ, ਠੀਕ ਹੈ ਜੀ। ਤੇ ਆ ਦੇਖੋ ਇੱਧਰਲੀ ਸਾਈਡ ਤੇ ਵੀ ਕਾਨ ਹੈ ਤੇ ਇਹਨੂੰ ਮੈਂ ਕਿੱਦਾਂ ਕਰਾਂਗੀ, ਆ ਦੇਖੋ fold fold four fold sorry four fold, ਆ ਦੇਖੋ ਇਦਾਂ ਫੋਰ ਫੋਲਡ ਕਰਕੇ ਇੱਥੋਂ ਆਪਾਂ ਆਪਾਂ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਠੀਕ ਹੈ ਜੀ, ਐਦਾਂ ਕਰਕੇ ਆਪਾਂ ਫੋਲਡ ਕਰ ਲੈਣਾ ਤੇ ਆਪਾਂ ਕਾਨ ਕੱਢ ਲਈ ਪੂਰੀ ਸਲਵਾਰ ਦੀ। ਉਹ ਤੋਂ ਬਾਅਦ ਆਪਾਂ ਇਹਨੂੰ ਇਦਾਂ ਫੋਰ ਫੋਲਡ ਕੱਪੜਾ ਕਰ ਲੈਣਾ। ਆ ਦੇਖੋ ਚਾਰ ਤੈਵਾਂ 'ਚ ਕੱਪੜਾ ਲਾ ਲੈਣਾ ਇਹਨੂੰ ਬਰਾਬਰ ਕਰਕੇ, ਠੀਕ ਹੈ ਜੀ। ਆ ਦੇਖੋ ਇਦਾਂ ਕਰਕੇ ਚਾਰ ਤੈਵਾਂ 'ਚ ਆਪਾਂ ਇਹਨੂੰ ਫੋਲਡ ਕਰ ਲੈਣਾ।
ਠੀਕ ਹੈ ਜੀ, ਤੇ ਚਾਰਾਂ ਤਹਿਵਾਂ 'ਚ ਮੈਂ ਕੱਪੜੇ ਨੂੰ ਬਰਾਬਰ ਕਰ ਲਿਆ, ਸੈੱਟ ਕਰ ਲਿਆ। ਸੈੱਟ ਕਰਨ ਤੋਂ ਬਾਅਦ ਆਪਾਂ ਆ ਦੇਖੋ, ਇੱਧਰ ਨੂੰ ਸਾਂਝਾ ਕੱਪੜਾ, ਜਿਹੜੀ ਆਪਾਂ ਲੰਬਾਈ ਇੱਧਰ ਨੂੰ ਸਾਈਡ ਤੇ ਲੈਣੀ ਖੁੱਲੇ ਸਾਈਡ ਤੋਂ, ਤੇ ਉਹਦੇ ਸਾਂਝਾ ਕੱਪੜਾ ਆਪਾਂ ਉਤਾਰ ਲੈਣਾ, ਠੀਕ ਹੈ। ਜਿਹੜਾ ਵਧੀਆ ਕੱਪੜਾ ਉਹ ਆਪਾਂ ਕੱਢ ਲੈਣਾ। ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਲਵਾਂਗੇ। ਲੰਬਾਈ ਕਿੰਨੀ ਹੈ ਇਹਦੀ ਸਲਵਾਰ ਦੀ? ਮੇਰੀ ਸਲਵਾਰ ਦੀ ਹੈਗੀ ਹੈ ਸੈਂਤੀ ਇੰਚ ਲੰਬਾਈ, ਠੀਕ ਹੈ ਜੀ। ਤੇ ਉਹ ਤੋਂ ਆਪਾਂ ਪੰਜ ਇੰਚ ਦੀ ਬੈਲਟ ਕੱਢਾਂਗੇ ਤੇ ਰਹਿ ਗਏ ਮੇਰੇ ਬੱਤੀ। ਪੰਜ ਚੋਂ, ਮਤਲਬ ਸੈਂਤੀਆਂ ਚੋਂ ਪੰਜ ਕੱਢ ਤੇ ਰਹਿ ਗਏ ਬੱਤੀ, ਤੇ ਬੱਤੀਆਂ ਚੋਂ ਆਪਾਂ ਇੱਕ ਇੰਚ ਐਡ ਕਰਕੇ ਤੇਤੀ ਇੰਚ ਦੀ ਆਪਾਂ ਲੰਬਾਈ ਕਟਿੰਗ ਕਰਾਂਗੇ। ਆ ਦੇਖ ਸਕਦੇ ਹੋ, ਇੱਥੋਂ ਤੇਤੀ ਇੰਚ ਆਪਾਂ ਸਲਵਾਰ ਦੀ ਲੰਬਾਈ ਕਟਿੰਗ ਕਰਨੀ ਹੈ। ਆ ਦੇਖੋ, ਖੁੱਲੇ ਸਾਈਡ ਤੇ ਲਵਾਂਗੇ। ਆ ਦੇਖੋ, ਮੇਰਾ ਥੋੜਾ ਵੱਧ ਘੱਟ ਕੱਪੜਾ, ਇੱਥੋਂ ਮੈਂ ਬਰਾਬਰ ਕਰਾਂਗੀ। ਉੱਪਰਲਾ ਕੱਪੜਾ ਮੇਰਾ ਵੱਧ ਆ ਤੇ ਇੱਥੋਂ ਮੈਂ ਇਹਨੂੰ ਖਿੱਚ ਕੇ ਬਰਾਬਰ ਕਰ ਲਾਂਗੀ, ਵੱਧ ਕਰ ਲਾਂਗੀ, ਠੀਕ ਹੈ ਜੀ। ਇਹਨੂੰ ਸੈੱਟ ਕਰ ਲਾਂਗੇ। ਸਭ ਤੋਂ ਪਹਿਲਾਂ ਕੱਪੜੇ ਨੂੰ ਸੈੱਟ ਕਰਨਾ ਤੇ ਫੇਰ ਆਪਾਂ ਇਹਦੀ ਲੰਬਾਈ ਚੌੜਾਈ ਲੈਣੀ ਆ, ਠੀਕ ਹੈ ਜੀ। ਤੇ ਇਹਨੂੰ ਕੱਪੜੇ ਨੂੰ ਸੈੱਟ ਕਰਨ ਤੋਂ ਬਾਅਦ ਆਪਾਂ ਲੈਣੀ ਲੰਬਾਈ। ਲੰਬਾਈ ਕਿੰਨੀ ਲੈਣੀ ਤੁਹਾਨੂੰ ਦੱਸਿਆ ਮੈਂ, ਸੈਂਤੀ ਇੰਚ ਲੰਬਾਈ ਹੈ ਤੇ ਆਪਾਂ ਇਹ ਚੋਂ ਪੰਜ ਇੰਚ ਦੀ ਬੈਲਟ ਪਾਵਾਂਗੇ। ਸੈਂਤੀਆਂ ਚੋਂ ਪੰਜ ਕੱਢ ਦਈਏ ਤੇ ਰਹਿ ਗਏ ਬੱਤੀ, ਤੇ ਇੱਕ ਤੇਤੀ ਲਵਾਂਗੇ, ਠੀਕ ਹੈ ਜੀ। ਤੇਤੀ ਇੰਚ ਲੈ ਲਾਂਗੇ ਆਪਾਂ ਇੱਕ ਇੰਚ ਮਾਰਜਨ ਰੱਖ ਕੇ, ਜਿਹੜਾ ਸਿਲਾਈ ਚ ਆਣਾ ਪੌਂਚਿਆਂ ਚ ਉੱਪਰ ਬੈਲਟ ਚ ਆਇਆ, ਸੌਰੀ ਚੋਣਾਂ ਚ ਆਏਗਾ, ਬੈਲਟ ਚ ਜਿਹੜੀ ਐਡ ਕਰਨੀ ਆ। ਇੱਥੋਂ ਤੇਤੀ ਇੰਚ ਆਪਾਂ ਪੂਰੀ ਲੰਬਾਈ ਲੈ ਲੈਣੀ ਆ। ਤੁਸੀਂ ਛੇ ਇੰਚ ਦੀ ਵੀ ਤਿਆਰ ਬੈਲਟ ਪਾ ਸਕਦੇ ਹੋ, ਮੈਂ ਪੰਜ ਇੰਚ ਦੀ ਪਾਵਾਂਗੀ, ਠੀਕ ਹੈ ਜੀ। ਤੇ ਤੇਤੀ ਇੰਚ ਲੰਬਾਈ ਪੂਰੀ ਲੈ ਲੈਣੀ ਹੈ ਪੂਰੀ ਸਲਵਾਰ ਦੀ। ਆਹ ਦੇਖੋ, ਖੁੱਲੇ ਸਾਈਡ ਤੋਂ ਮੈਂ ਲੰਬਾਈ ਸ਼ੁਰੂ ਕੀਤੀ ਹੈ ਤੇ ਇੱਧਰ ਨੂੰ ਬੰਦ ਸਾਈਡ ਤੱਕ ਲਈ ਹੈ, ਠੀਕ ਹੈ ਜੀ। ਬਾਕੀ ਕੱਪੜਾ ਦੇਖੋ ਕਿੰਨਾ ਬਚ ਰਿਹਾ ਮੇਰਾ, ਅੱਧੇ ਮੀਟਰ ਨਾਲੋਂ ਜ਼ਿਆਦਾ ਮੇਰਾ ਕੱਪੜਾ ਬਚ ਗਿਆ ਸੀ, ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ, ਤੇ ਇੱਥੇ ਲੰਬਾਈ ਲੈ ਲਈ ਆਪਾਂ। ਉਹ ਤੋਂ ਬਾਅਦ ਆਪਾਂ ਕੀ ਕਰਨਾ, ਇੱਥੋਂ ਲੈਣਾ ਆਪਾਂ ਆਸਣ। ਆਸਣ ਕਿੱਦਾਂ ਲੈਣਾ, ਮੈਂ ਇਹਦੇ ਚ ਪਾਵਾਂਗੀ ਮਿਆਨੀ, ਯਾਨੀ ਕਿ ਕੱਪੜਾ ਵੱਧ ਪਾਵਾਂਗੀ, ਜਿਹੜੀ ਚੋਣਾਂ ਵੱਧ ਪੈਣ। ਇੱਥੇ ਮੈਂ ਟੋਟਲ ਲੈ ਲਿਆ ਸਤਾਰਾਂ ਇੰਚ, ਠੀਕ ਹੈ ਜੀ। ਤੇ ਸਤਾਰਾਂ ਲੈ ਲਿਆ ਤੇ ਉਸ ਤੋਂ ਬਾਅਦ ਇੱਥੋਂ ਆਪਾਂ ਲਵਾਂਗੇ ਪੌਂਚਾ, ਠੀਕ ਹੈ ਜੀ। ਪੌਂਚਾ ਜਿਹਦਾ ਮੈਂ ਸੱਤ ਤਿਆਰ ਰੱਖਾਂਗੀ ਤੇ ਅੱਠ, ਸਾਢੇ ਅੱਠ ਲੈ ਸਕਦੇ ਆਪਾਂ, ਇੱਕ ਡੇਢ ਇੰਚ ਐਕਸਟਰਾ ਲੈ ਲੈਣਾ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਇੱਥੋਂ ਆਪਾਂ ਆਸਣ ਲੈ ਕੇ ਇਹਨੂੰ ਪੌਂਚੇ ਨਾਲ ਮਿਲਾ ਦੇਣਾ।
ਠੀਕ ਹੈ ਜੀ, ਮਿਲਾਉਣ ਤੋਂ ਬਾਅਦ ਆਪਾਂ ਇਹਦੀ ਲੰਬਾਈ ਕਟਿੰਗ ਕਰ ਦੇਣੀ, ਇੱਥੋਂ ਕਟਿੰਗ ਕਰਨਾ। ਉਹ ਤੋਂ ਬਾਅਦ ਪੂਰੀ ਵੀਡੀਓ ਦੇਖ ਕੇ ਜਾਇਓ। ਇੱਥੋਂ ਆਪਾਂ ਆ ਮਤਲਬ ਆਸਣ, ਯਾਨੀ ਕਿ ਆਪਾਂ ਆਸਣ 'ਚ ਕੱਪੜਾ ਕਿੱਦਾਂ ਪਾਣਾ। ਆ ਜਿਹੜਾ ਕੱਪੜਾ ਬਚਿਆ ਆਪਾਂ ਇਹੀ ਆਸਣ 'ਚ ਪਾਵਾਂਗੇ। ਠੀਕ ਹੈ ਜੀ, ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਰਿਕੁਐਸਟ ਆ ਮੇਰੀ ਤੁਹਾਡੇ ਅੱਗੇ। ਤੇ ਉਸ ਤੋਂ ਬਾਅਦ ਆ ਦੇਖੋ, ਐਦਾਂ ਕੱਪੜਾ ਆਪਾਂ ਰੱਖ ਕੇ ਐਦਾਂ ਆ ਦੇਖੋ, ਆਹੀ ਕੱਪੜਾ ਆਪਾਂ, ਐਕਸਟਰਾ ਕੱਪੜਾ ਲੈਣ ਦੀ ਲੋੜ ਨਹੀਂ ਹੈਗੀ। ਇਹਦੇ ਉੱਪਰ ਐਦਾਂ ਕੱਪੜਾ ਰੱਖ ਕੇ ਹਾਫ ਹਾਫ ਇੰਚ ਦਾ, ਤੇ ਇੱਥੋਂ ਆਪਾਂ ਲਵਾਂਗੇ ਹੁਣ ਆਸਣ। ਜਿੰਨਾ ਵੀ ਆਸਣ ਹੈਗਾ ਓਨਾ ਲੈ ਲੈਣਾ। ਦੇਖ ਦੇਖ ਸਕਦੇ ਹੋ, ਇੱਥੋਂ ਆਪਾਂ ਪੰਜ ਇੰਚ ਦੀ ਬੈਲਟ ਵਿੱਚ ਪਾ ਕੇ ਤੇ ਆਪਾਂ ਲਵਾਂਗੇ ਦਸ ਤੇ ਪੰਜ ਪੰਦਰਾਂ, ਠੀਕ ਹੈ, ਪੰਦਰਾਂ ਇੰਚ, ਦਸ ਇੰਚ ਇੱਥੋਂ ਲੈ ਲੈਣਾ ਆਪਾਂ। ਨੌਂ ਦਸ ਇੰਚ ਲੈ ਸਕਦੇ ਹਾਂ ਆਪਾਂ, ਜੇ ਪੰਦਰਾਂ ਜਾਂ ਚੌਦਾਂ, ਤਾਂ ਆਪਾਂ ਉਹਦੇ ਹਿਸਾਬ ਨਾਲ ਆਸਣ ਲੈ ਲੈਣਾ ਪੰਜ ਇੰਚ, ਉਹ ਵੀ ਬੈਲਟ ਦਾ ਵੀ ਐਡ ਕਰਕੇ। ਤੇ ਇੱਥੋਂ ਆਸਣ ਲੈ ਲਿਆ ਮੈਂ, ਠੀਕ ਹੈ ਜੀ, ਤੇ ਮੇਰਾ ਚੌਦਾਂ ਇੰਚ ਹੈ ਤੇ ਇੱਥੋਂ ਮੈਂ ਨੌਂ ਲਿਆ। ਠੀਕ ਹੈ ਜੀ, ਤੇਰਾਂ ਚੌਦਾਂ ਇੰਚ ਦੇ ਵਿੱਚ ਵਿੱਚ ਮੈਂ ਰੱਖ ਲਿਆ ਆਸਣ ਤੇ ਆਸਣ ਇੱਥੋਂ ਕਟਿੰਗ ਕਰਤਾ। ਉਹ ਤੋਂ ਬਾਅਦ ਇੱਥੋਂ ਆਪਾਂ ਲੰਬਾਈ ਵੀ ਕਟਿੰਗ ਕਰ ਦਾਂਗੇ। ਬਹੁਤ ਹੀ ਸੌਖੀ ਹੈ ਸਲਵਾਰ ਦੀ ਕਟਿੰਗ ਕਰਨੀ ਔਰ ਸਟਿਚ ਕਰਨਾ ਵੀ ਬਹੁਤ ਸੌਖਾ ਇਹਦਾ। ਇਹਦੇ ਵਿੱਚ ਕੋਈ ਜ਼ੋਰ ਨਹੀਂ ਪੈਂਦਾ, ਬਿਲਕੁਲ ਸਿੰਪਲ ਸਲਵਾਰ ਹੈ। ਇਹ ਪਲਾਜੋ ਟਾਈਪ ਲੱਗਦੀ ਹੈ, ਬੜੀ ਵਧੀਆ ਲੱਗਦੀ ਹੈ ਸਟੇਟ ਸਟੇਟ ਖੜੀ ਖੜੀ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਠੀਕ ਹੈ ਜੀ, ਸਲਵਾਰ ਦੀ ਲੰਬਾਈ ਕਟਿੰਗ ਹੋ ਗਈ ਹੈ, ਸਲਵਾਰ ਕਟਿੰਗ ਹੋ ਗਈ। ਉਹ ਤੋਂ ਬਾਅਦ ਆ ਦੇਖੋ ਕਿੰਨਾ ਮੇਰਾ ਕੱਪੜਾ ਬਚ ਗਿਆ, ਅੱਧੇ ਮੀਟਰ ਨਾਲ ਥੋੜਾ ਵੱਧ ਹੀ ਹੈ। ਉਹ ਤੋਂ ਬਾਅਦ ਆਪਾਂ ਬੈਲਟ ਕਟਿੰਗ ਕਰਨੀ ਹੈ ਤੇ ਬੈਲਟ ਮੇਰੀ ਹੈਗੀ ਆ ਪੰਜ ਇੰਚ ਤਿਆਰ ਲੰਬਾਈ ਚੋਂ ਤੇ ਚੌੜਾਈ ਚੋਂ ਆਪਾਂ ਤੇਈ ਇੰਚ ਤਿਆਰ ਰੱਖਾਂਗੇ, ਯਾਨੀ ਕਿ ਚੌਵੀ ਇੰਚ ਲਵਾਂਗੇ, ਇੱਕ ਇੰਚ ਐਕਸਟਰਾ। ਤੇ ਲੰਬਾਈ ਚੋਂ ਪੰਜ ਇੰਚ ਤਿਆਰ ਹੈ ਤੇ ਦੋ ਇੰਚ ਐਕਸਟਰਾ ਲੈਣੀ ਹੈ, ਸੱਤ ਇੰਚ ਲੈਣੀ ਹੈ। ਆ ਦੇਖ ਸਕਦੇ ਹੋ ਕਿ ਮੇਰੀ ਬੈਲਟ ਤਿਆਰ ਹੈ, ਪੂਰੀ ਆ, ਚੌਵੀ ਇੰਚ ਆ ਪੂਰੀ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਅੱਠ ਇੰਚ ਲਵਾਂਗੇ, ਪੰਜ ਇੰਚ ਮੇਰੀ ਤਿਆਰ ਆ, ਸੋਰੀ ਸੱਤ ਇੰਚ ਲਵਾਂਗੇ, ਦੋ ਇੰਚ ਐਕਸਟਰਾ, ਪੰਜ, ਛੇ ਤੇ ਸੱਤ, ਸੱਤ ਇੰਚ ਲੈਣੀ ਆ ਆਪਾਂ ਇੱਥੋਂ ਬੈਲਟ। ਠੀਕ ਹੈ ਜੀ, ਜੇ ਤੁਸੀਂ ਛੇ ਇੰਚ ਰੱਖਣੀ ਤੁਸੀਂ ਅੱਠ ਇੰਚ ਲੈਣੀ ਆ ਤੇ ਜੇ ਤੁਸੀਂ ਪੰਜ ਇੰਚ ਰੱਖਣੀ ਤੇ ਸੱਤ ਇੰਚ ਲੈਣੀ ਆ। ਤੇ ਤੇਈ ਇੰਚ ਮੇਰੀ ਤਿਆਰ ਆ ਤੇ ਚੌਵੀ ਇੰਚ, ਇੱਕ ਇੰਚ ਐਕਸਟਰਾ ਲੈ ਲੈਣੀ ਆ। ਜਿੰਨੀ ਵੀ ਤੁਹਾਡੀ ਬੈਲਟ ਤਿਆਰ ਆ ਉਹ ਤੋਂ ਤੁਸੀਂ ਇੱਕ ਇੰਚ ਐਕਸਟਰਾ ਲੈ ਕੇ ਤੁਸੀਂ ਕਟਿੰਗ ਕਰ ਦੇਣੀ ਆ। ਦੇਖੋ, ਮੈਂ ਸਲਵਾਰ ਦੀ ਕਟਿੰਗ ਕਰਤੀ ਆ, ਬੈਲਟ ਦੀ ਵੀ ਕਟਿੰਗ ਕਰਤੀ ਆ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਹੁਤ ਹੀ ਵਧੀਆ ਸਲਵਾਰ ਬਣ ਗਈ ਆ, ਬਣ ਕੇ ਤਿਆਰ ਹੋਈ ਆ। ਠੀਕ ਹੈ ਜੀ, ਤੇ thank you for watching. ਮਿਲਦੇ ਆ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ।